ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸ਼੍ਰੀ ਚਮਕੌਰ ਸਾਹਿਬ ਮੇਨ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਹਰ ਆਏ ਦਿਨ ਕੋਈ ਨਾ ਕੋਈ ਇਸ ਇੰਦਰਾ ਕਲੋਨੀ ਦੀ ਬਸਤੀ ਦੇ ਦੌਰਾਨ ਪੱਥਰਬਾਜੀ ਆਮ ਹੁੰਦੀ ਦਿਖਾਈ ਦਿੰਦੀ ਹੈ ਤੇ ਪੂਰੀ ਤਰ੍ਹਾਂ ਬਾਜ਼ਾਰ ਦਾ ਰਸਤਾ ਜੋ ਮੇਨ ਰੋਡ ਹੈ, ਉਹ ਬੰਦ ਹੋਈ ਹੋਈ ਹੈ। ਸੜਕ ਤੇ ਆਵਾਜਾਈ ਪੂਰੀ ਤਰ੍ਹਾਂ ਬੰਦ ਹੈ। ਤੁਸੀਂ ਦੇਖ ਸਕਦੇ ਹੋ ਪੱਥਰਬਾਜੀ ਇਸ ਇੰਦਰਾ ਕਲੋਨੀ ਸਾਹਮਣੇ ਇੱਧਰ ਸੜਕ ਉੱਤੇ ਪੱਥਰ ਸੁੱਟ ਰਹੇ ਨੇ ਤੇ ਉਧਰ ਦੂਜੇ ਪਾਸੇ ਸੜਕ ਤੇ ਲੋਕ ਦੇਖ ਸਕਦੇ ਹੋ ਤੁਸੀਂ ਕਿਸ ਹਿਸਾਬ ਨਾਲ ਲੋਕ ਖੜ ਕੇ ਇਹਨਾਂ ਨੂੰ ਦੇਖ ਰਹੇ ਨੇ। ਪੱਥਰਬਾਜੀ ਦਾ ਜੋ ਇਹ ਹਰ 15-20 ਦਿਨ ਬਾਅਦ ਕਦੇ ਨਾ ਕਦੇ ਇੱਥੇ ਹੁੰਦਾ ਰਹਿੰਦਾ ਹੈ। ਕਾਰਨ ਇਹ ਹੈ ਕਿ ਇਹਨਾਂ ਨੂੰ ਜਦੋਂ ਵੀ ਆਪਸ 'ਚ ਕਿਸੇ ਗੱਲ ਤੇ ਲੜਾਈ ਹੁੰਦੀ ਹੈ ਤਾਂ ਇਹਨਾਂ ਵੱਲੋਂ ਪੱਥਰਬਾਜੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪੁਲਿਸ ਨੂੰ ਦੇਖ ਕੇ ਮੌਕੇ ਤੇ ਫਰਾਰ ਹੋ ਚੁੱਕੇ ਨੇ। ਆ ਸਾਹਮਣੇ ਪੁਲਿਸ ਵੀ ਪਹੁੰਚ ਚੁੱਕੀ ਹੈ। ਦੇਖ ਸਕਦੇ ਇਹਨਾਂ ਨੂੰ ਗਲੀ ਦੇ ਵਿੱਚ ਨੂੰ ਮੌਕੇ ਪਰ ਫਰਾਰ ਹੋ ਚੁੱਕੇ ਨੇ। ਇੱਕ ਆਹ ਖੜਾ ਹੈ, ਦੇਖ ਸਕਦੇ ਹੋ ਤੁਸੀਂ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਹਨਾਂ ਪੱਥਰਬਾਜੀ ਨੂੰ ਇਹ ਦੇਖ ਕੇ ਇੱਥੇ ਹੂਟਰ ਵੱਜਣਾ ਸ਼ੁਰੂ ਹੋ ਚੁੱਕਿਆ ਤੇ ਸੜਕ ਦੀ ਆਵਾਜਾਈ ਪੁਲਿਸ ਆਉਣ ਤੇ ਸ਼ੁਰੂ ਹੋਈ ਹੈ ਤੇ ਦੇਖ ਸਕਦੇ ਹੋ ਪੁਲਿਸ ਇੱਥੇ ਹੂਟਰ ਲੈ ਕੇ ਮਾਰ ਰਹੀ ਹੈ ਤੇ ਪੂਰੀ ਤਰ੍ਹਾਂ ਇਸ ਤੇ ਪੱਥਰਬਾਜੀ ਸੜਕ ਤੇ ਹੁੰਦੀ ਸੀ ਤੇ ਸੜਕ ਤੇ ਤੁਸੀਂ ਦੇਖ ਸਕਦੇ ਹੋ ਆਵਾਜਾਈ ਪੁਲਿਸ ਆਉਣ ਤੋਂ ਬਾਅਦ ਹੀ ਬਹਾਲ ਹੋਈ ਹੈ ਤੇ ਹੁਣ ਸੜਕ ਦੇ ਉੱਤੇ ਪੱਥਰ ਪਏ ਤੁਹਾਨੂੰ ਦਿਖਾਵਾਂਗੇ ਇਹ ਕਿਸ ਤਰ੍ਹਾਂ। ਦੇਖੋ, ਸੜਕਾਂ ਤੇ ਪੱਥਰ ਪਏ ਨੇ ਤੇ ਇਸ ਗਲੀ ਦੇ ਜ਼ਰੀਏ ਉਹ ਫਰਾਰ ਹੋ ਚੁੱਕੇ ਨੇ ਤੇ ਲਾਈਵ ਤਸਵੀਰਾਂ ਸੜਕ ਤੇ ਪਾਰ ਦੂਜੇ ਪਾਸੇ ਛੱਤਾਂ ਤੇ ਪੱਥਰਬਾਜੀ, ਰੋੜੇਬਾਜੀ ਹੋ ਰਹੀ ਹੈ ਤੇ ਇਹ ਦੇਖ ਸਕਦੇ ਹੋ ਸੜਕ ਤੇ ਪੱਥਰ ਪਏ, ਆਵਾਜਾਈ ਹੁਣ ਜਦੋਂ ਪੁਲਿਸ ਨੇ ਹੂਟਰ ਮਾਰਿਆ ਹੈ, ਉਸ ਸਮੇਂ ਇਸ ਨੂੰ ਬਹਾਲ ਹੋਈ ਹੈ। ਲੰਘ ਜਾ ਵੀਰ, ਪੱਥਰ ਚੱਲਦੇ ਆ, ਕਿਤੇ ਵੀ ਆ ਸਕਦਾ ਹੈ। ਲਾਈਵ ਤਸਵੀਰਾਂ ਸਾਹਮਣੇ ਤੇ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲੋਕ ਸੜਕਾਂ ਤੇ ਖੜ ਕੇ ਇਸ ਪੱਥਰਬਾਜੀ ਨੂੰ ਦੇਖ ਰਹੇ ਨੇ। ਚਮਕੌਰ ਸਾਹਿਬ ਪੁਲਿਸ ਪਹੁੰਚ ਚੁੱਕੀ ਹੈ ਤੇ ਪੁਲਿਸ ਵੱਲੋਂ ਪਹਿਲਾਂ ਵੀ ਪਿਛਲੇ ਹਫਤੇ ਜਦੋਂ 15 ਦਿਨ ਪਹਿਲਾਂ ਹੋਈ ਸੀ, ਉਸ ਸਮੇਂ ਵੀ ਉਹਨਾਂ ਨੂੰ ਦਿੱਤਾ ਸੀ। ਆ ਦੇਖ ਸਕਦੇ ਹੋ ਪੁਲਿਸ ਵੱਡੇ ਪੱਧਰ ਤੇ ਹੁਣ ਡੰਡੇ ਲੈ ਕੇ ਖੁਦ ਪਹੁੰਚੀ ਹੈ। ਆਹ ਦੇਖੋ ਸਾਹਮਣੇ ਪੱਥਰਬਾਜੀ ਚੱਲ ਰਹੀ ਹੈ, ਅੰਦਰ ਗਲੀ ਦੇ ਵਿੱਚ ਪੱਥਰਬਾਜੀ ਚੱਲ ਰਹੀ ਹੈ।
ਬਚਾਓ ਰੱਖਿਓ, ਉਹ ਹਨੇਰਾ ਹੈ, ਬਚਾਓ ਰੱਖਿਓ। ਉਹ ਤੁਸੀਂ ਮਾੜਾ ਜਿਹਾ ਉਹ ਲਿਆਉਣਾ ਤਾਂ।
ਹਾਂ ਬਾਈ, ਸਹੀ ਗੱਲ ਹੈ। ਹਨੇਰੇ ਚ।
ਉਹ ਤੁਸੀਂ ਨਿਆਣੇ, ਤੁਸੀਂ ਨਾ ਸਿਰ 'ਚ ਵੱਜਿਆ ਕੁਛ, ਧਿਆਨ ਰੱਖੋ।
ਪਾਕਿਸਤਾਨ ਦਾ ਪਤਾ ਨਹੀਂ, ਇੰਡੀਆ ਦਾ, ਇਹ ਲੜਾਈ ਸ਼ੁਰੂ ਹੋ ਚੁੱਕੀ ਹੈ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਪੂਰੀ ਗਲੀ ਦੇ ਵਿੱਚ ਮੰਜੇ ਲਗਾਏ ਹੋਏ ਨੇ। ਮੰਜਿਆਂ ਦੇ ਵਿੱਚ ਆ ਛੱਤ ਤੇ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਸਾਹਮਣੇ ਮੰਜਾ ਲਗਾਇਆ ਹੋਇਆ ਦੇਖ ਸਕਦੇ ਹੋ। ਤੇ ਇਹਨਾਂ ਵੱਲੋਂ ਪੱਥਰਬਾਜੀ ਹਨੇਰੇ ਦੇ ਵਿੱਚ ਰਾਤ ਨੂੰ। ਬਾਈ ਬਚਾਓ ਰੱਖਿਓ, ਬਾਈ ਧਿਆਨ ਰੱਖੀ। ਤਸਵੀਰਾਂ, ਹੁਣ ਪੁਲਿਸ ਪਹੁੰਚ ਚੁੱਕੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਇਹਨਾਂ ਵੱਲੋਂ ਪੱਥਰਬਾਜੀ ਛੱਤਾਂ ਤੇ ਖੜ ਕੇ ਤੁਸੀਂ ਦੇਖ ਸਕਦੇ ਹੋ ਛੱਤ ਤੇ ਕਿਸ ਤਰ੍ਹਾਂ ਪੱਥਰ ਮਾਰ ਰਹੇ ਨੇ। ਮੰਜਿਆਂ ਦੇ ਉਹਨਾਂ ਵੱਲੋਂ ਲਗਾਏ ਹੋਏ ਨੇ, ਮੰਜਿਆਂ ਦੇ ਲਾ ਕੇ ਉਹਨਾਂ ਨੇ ਸਪੋਰਟਾਂ ਵੀ ਮੰਜਿਆਂ ਤੇ ਮੂਹਰੇ ਲਗਾ ਕੇ ਉਹਨਾਂ ਵੱਲੋਂ ਇਸ ਪੱਥਰਬਾਜੀ ਨੂੰ ਅੰਜਾਮ ਦਿੱਤਾ ਜਾਂਦਾ। ਹਰ 15-20 ਦਿਨ ਤੋਂ ਬਾਅਦ ਇਹਨਾਂ ਦਾ ਇਹੀ ਆ। ਸਾਹਮਣੇ ਮੰਜਾ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲਗਾਇਆ, ਸਾਹਮਣੇ ਆਹ ਮੰਜਾ ਲਗਾਇਆ ਹੋਇਆ ਹੈ ਤੇ ਛੱਤਾਂ ਤੇ ਖੜੇ ਹੋਏ ਨੇ, ਜਿਨ੍ਹਾਂ ਵੱਲੋਂ ਲਾਈਵ ਤਸਵੀਰਾਂ ਛੱਤਾਂ ਤੇ ਦੇਖ ਸਕਦੇ ਹੋ। ਗਾਲੀ ਗਲੋਚ ਵੀ ਹੁੰਦਾ। ਉਹ ਤੂੰ ਪਿੱਛੇ ਹੋ ਜਾ ਥੋੜਾ ਜਿਹਾ।
ਰਿੰਕੂ ਕਰਾਉਂਦਾ ਲੜੀਆਂ ਇਹ, ਜਿਹੜਾ ਕੋਠੜੇ ਹੈ ਨਹੀਂ ਮੁੰਡਾ, ਉਹੀ ਕਰਾਉਂਦਾ ਲੜੀਆਂ ਇਹ ਸਾਲਾ।
ਹਾਂ ਹਾਂ,
ਉਹ ਜਦੇ ਸਾਲਾ ਕੋਠੀ 'ਤੇ ਚੜ ਜਾਂਦਾ ਉਹ।
ਉਹ ਕੋਠੇ ਤੇ
ਹਾਂ, ਉਹਦੇ 'ਤੇ ਸਾਲੇ ਫਿਰ ਹਮਲਾ ਦੇਖੋ, ਬਿਨਾਂ ਕੰਮ ਤੇ ਬਸ ਉਹ ਹੋ ਗਿਆ।
ਰੋੜੇ ਰੜਾ ਕੰਮ ਨਹੀਂ,
ਆਹ ਪੁਲਿਸ ਵੜ ਚੁੱਕੀ ਹੈ, ਦੇਖ ਸਕਦੇ ਹੋ ਪੁਲਿਸ ਗਲੀ ਦੇ ਵਿੱਚ ਵੜ ਚੁੱਕੀ ਹੈ। ਦੇਖ ਸਕਦੇ ਹੋ ਪੁਲਿਸ ਪਹੁੰਚ ਚੁੱਕੀ ਹੈ ਗਲੀ ਤੇ, ਛੱਤ ਤੇ ਚੜ੍ਹ ਕੇ ਪੱਥਰਬਾਜੀ ਦੇਖ ਸਕਦੇ ਹੋ। ਹੁਣ ਪੁਲਿਸ ਛੱਤ ਤੇ ਪਹੁੰਚੀ ਆ, ਹੈਲਮਟ ਵੀ ਲਏ ਹੋਏ ਨੇ ਇਹਨਾਂ ਵੱਲੋਂ। ਹੈਲਮਟ ਲੈ ਕੇ ਪੁਲਿਸ ਦੇ ਉੱਪਰ ਪਹੁੰਚਣ ਤੇ ਆਹ ਦੇਖੋ ਛੱਤ ਤੇ ਹੁਣ ਫਰਾਰ ਹੋ ਚੁੱਕੇ ਨੇ ਪੱਥਰਬਾਜੀ ਕਰਨ ਵਾਲੇ। ਆਹ ਦੇਖੋ, ਜਦੋਂ ਪੁਲਿਸ ਵਾਲੇ ਮੁਲਾਜ਼ਮ ਪਹੁੰਚਦੇ ਆ ਤਾਂ ਪੱਥਰਬਾਜੀ ਕਰਨ ਵਾਲੇ ਦੂਜੀ ਛੱਤ ਤੇ ਪਹੁੰਚ ਜਾਂਦੇ ਨੇ। ਆਹ ਦੇਖੋ ਪੱਥਰ ਮਾਰਦੇ ਨੇ ਸਾਹਮਣੇ। ਸਾਹਮਣੇ ਗਲੀ ਦੇ ਵਿੱਚ ਇਕੱਠ ਹੋਣਾ ਸ਼ੁਰੂ ਹੋ ਚੁੱਕਿਆ ਹੈ। ਜਦੋਂ ਪੁਲਿਸ ਮੁਲਾਜ਼ਮ ਹੁਣ ਗਲੀ ਦੇ ਵਿੱਚ ਪਹੁੰਚੇ ਨੇ।
ਉਹ ਲਾਲੀ ਬੁਲਾਈ ਬਾਗੂ ਦੇ ਕਹਾਂ ਜਾ ਰਹੀ ਕੱਲੀ ਜਣੀ ਵਾ।
ਛੱਤ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ ਤੇ ਦੂਜੇ ਪਾਸੇ ਉਹ ਫਰਾਰ ਹੋ ਚੁੱਕੇ ਨੇ ਛੱਤ ਤੇ ਜੋ ਪੱਥਰਬਾਜੀ ਕਰਦੇ ਸੀ। ਲਾਈਵ ਤਸਵੀਰਾਂ।
ਇੱਕ ਲੜਨ ਲੱਗਿਆ ਬਾਅਦ ਚ ਜਾ ਕੇ
ਇਹ ਆਏ ਦਿਨ ਇਹਨਾਂ ਦੀ ਛੱਤ ਤੇ ਤੁਸੀਂ ਦੇਖ ਸਕਦੇ ਹੋ ਪੁਲਿਸ ਛੱਤ ਤੇ ਪਹੁੰਚੀ ਹੋਈ ਹੈ, ਛੱਤ ਤੇ ਪਹੁੰਚੀ ਹੋਈ ਹੈ।
ਕੈਰੋ ਤੁਝੇ ਕੋ ਮੰਨਣਾ ਹੈ ਕੈਰੋ ਯਾਰ ਮੰਨਣਾ ਆਓ ਕਹਿ ਕੇ ਨਾ ਮੰਨਣਾ ਜੀ।
ਉਹਨਾਂ ਨੂੰ ਦੇਖ ਕੇ ਅੱਗੇ ਫਰਾਰ ਹੋ ਚੁੱਕੇ ਨੇ। ਲਾਈਵ ਤਸਵੀਰਾਂ। ਚਮਕੌਰ ਸਾਹਿਬ ਪੁਲਿਸ ਲੜਾਈ ਦੇ ਵਿੱਚ ਹਨੇਰੇ ਦੇ ਵਿੱਚ ਇੱਥੇ ਪਹੁੰਚੀ ਹੋਈ ਹੈ। ਇਹਨਾਂ ਨੂੰ ਦੇਖਣ ਦੇ ਲਈ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਭੀੜ ਸੜਕ ਤੇ ਇਕੱਠੀ ਹੋਈ ਹੋਈ ਹੈ। ਲੋਕ ਇਹਨਾਂ ਨੂੰ ਪਹਿਲਾਂ ਸੜਕ ਤੇ ਹੀ ਇਹਨਾਂ ਵੱਲੋਂ ਸੜਕ ਤੇ ਖੜ ਕੇ ਪੱਥਰਬਾਜੀ ਕੀਤੀ ਜਾਂਦੀ, ਜਦੋਂ ਪੁਲਿਸ ਪਹੁੰਚਦੀ ਹੈ ਤਾਂ ਇੱਥੋਂ ਫਰਾਰ ਹੋ ਜਾਂਦੇ ਨੇ। ਇਸ ਗਲੀ ਦੇ ਵਿੱਚ, ਇਹੀ ਗਲੀ ਮੇਨ ਹੈ, ਜਦੋਂ ਹਰ 15-20 ਦਿਨ ਬਾਅਦ ਇੱਥੇ ਪੱਥਰਬਾਜੀ ਹੁੰਦੀ ਆ, ਇਸ ਗਲੀ ਤੋਂ ਹੀ ਪੱਥਰਬਾਜੀ। ਦੇਖੋ ਗਾਲੀ ਗਲੋਚ ਔਰ ਇਹਨੂੰ।
ਇਹ ਨਾ ਰਿੰਕੂ ਹੀ ਕਰਵਾਉਂਦਾ ਹੈ, ਜੋ ਗੱਲ ਹੁੰਦੀ ਹੈ ਉਰੇ।
ਅੱਛਾ,
ਰਿੰਕੂ ਨੇ ਇਹ ਕੋਠੀ ਉਸ ਕਰਕੇ ਹੀ ਬਣਾਈ ਹੋਈ ਹੈ ਵੀ ਇਹ ਹਮਲਾ ਇਹਦੇ ਤੋਂ ਹੀ ਕਰਦੇ ਆ ਇਹ।
ਇਹ ਕਰਦੇ ਨੇ।
ਹਾਂਜੀ,
ਨਹੀਂ ਫਿਰ ਪੁਲਿਸ ਪਰਚਾ ਨਹੀਂ ਕਰਿਆ ਪਹਿਲਾਂ? ਪੁਲਿਸ ਨੇ ਉਸ ਦਿਨ ਪਹਿਲਾਂ ਹੋਈ ਆ, ਫਿਰ ਕਿਹਾ ਹੋਇਆ?
ਉਸ ਤੇ ਜੀ ਉਹਦਾ ਪਤਾ ਨਹੀਂ ਜੀ ਕਰਾਇਆ ਜਾਂ ਨਹੀਂ, ਜਾਣੀ ਕਿ ਜਿਹੜਾ ਇਹ ਹੁਣ ਵੀ ਉਹ ਗੱਲ ਇਹਨਾਂ ਤੇ ਵੀ ਹੋਈ ਆ। ਦੇਖੋ ਮੁੰਡੇ ਦਾ ਸਾਡੇ ਗੱਡਾ ਲੈ ਕੇ ਚੱਕ ਕੇ
ਉਹ ਗਿਰ ਗਿਆ, ਉਹ ਪੱਥਰ ਵੱਜਿਆ, ਉਹ ਗਿਰ ਗਿਆ, ਉਹ ਗਿਰ ਗਿਆ, ਉਹ ਜਨਾਨੀ ਦੇ ਵੱਜਿਆ ਪੱਥਰ, ਗਈ, ਡਿੱਗ ਪਈ, ਉਹ ਡਿੱਗ ਪਈ,
ਉਹਦਾ ਜਿਹੜਾ ਚੱਕ ਲਿਆ ਮੁੰਡੇ ਦਾ।
ਉਹ ਗਿਆ ਪੱਥਰ ਵੱਜਿਆ, ਉਹ ਜਨਾਨੀ ਦੇ ਪੱਥਰ ਵੱਜਿਆ। ਇੱਥੇ ਤੁਸੀਂ ਆਪਣਾ ਧਿਆਨ ਰੱਖੋ। ਇੱਥੇ ਔਰਤ ਦੇ ਇੱਕ ਦੇ ਪੱਥਰ ਵੱਜਿਆ। ਲਾਈਵ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਸੜਕ ਤੇ ਤੁਸੀਂ ਖੜੇ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਇਹਨਾਂ ਦੀ ਪੱਥਰਬਾਜੀ ਨੂੰ ਦੇਖ ਰਹੇ ਨੇ, ਛੱਤਾਂ ਤੇ ਖੜੇ ਹੋਏ ਨੇ ਤੇ ਪੁਲਿਸ ਪਹੁੰਚੀ ਹੋਈ ਹੈ। ਲਾਈਵ ਤਸਵੀਰਾਂ ਡੇਲੀ ਨਿਊਜ਼ ਸ਼੍ਰੀ ਚਮਕੌਰ ਸਾਹਿਬ ਤੋਂ। ਆ ਦੇਖੋ ਔਰਤ ਜ਼ਖਮੀ ਹੋ ਚੁੱਕੀ ਹੈ, ਜ਼ਖਮੀ ਹੋਈ ਔਰਤ ਨੂੰ ਹੁਣ ਹਸਪਤਾਲ ਲਿਜਾਣ ਜਾ ਰਹੇ ਨੇ। ਔਰਤ ਦੇ ਪੱਥਰ ਵੱਜਿਆ।
ਗਾਲੀ ਗਲੋਚ ਛੱਤਾਂ ਦਾ ਫੇਰ ਬੰਦੇ ਇਕੱਠੇ ਹੋ ਚੁੱਕੇ ਨੇ, ਦੇਖ ਸਕਦੇ ਹੋ ਤੁਸੀਂ। ਫੇਰ ਛੱਤ ਤੇ ਚੜ੍ਹ ਗਏ। ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ ਇਸ ਥਾਂ ਤੇ, ਪਰੰਤੂ ਫੇਰ ਵੀ ਇੱਕ ਤੁਸੀਂ ਦੇਖ ਸਕਦੇ ਹੋ ਸੜਕ ਤੇ ਕਿਸ ਤਰ੍ਹਾਂ ਇਕੱਠ ਹੋਇਆ ਹੋਇਆ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਪਹਿਲਾਂ ਵੀ ਇੱਕ ਜ਼ਖਮੀ ਨੂੰ ਹਸਪਤਾਲ ਲਿਜਾਂਦੇ ਹੋਏ ਟੈਂਪੋ ਤੇ ਰਿਕਸ਼ੇ ਰੇਹੜੀ ਤੇ, ਤੇ ਪਿਛਲੇ ਸਾਲ ਜਦੋਂ ਇਹ ਹੋਈ ਸੀ ਉਸ ਸਮੇਂ 2 ਸਾਲ ਪਹਿਲਾਂ ਡੀਐਸਪੀ ਸੁਖਜੀਤ ਸਿੰਘ ਵਿਰਕ ਦੇ ਵੀ ਪੱਥਰ ਵੱਜਣ ਦੇ ਨਾਲ ਜ਼ਖਮੀ ਹੋਏ ਸੀ। ਉਸ ਸਮੇਂ ਇੱਕ ਦਰਜਨ ਤੋਂ ਵੱਧ ਲੋਕਾਂ ਤੇ ਪੁਲਿਸ ਤੇ 307 ਦੇ ਮੁਕੱਦਮੇ ਦਰਜ ਹੋਏ ਤੇ ਕਈ ਕਈ ਮਹੀਨੇ ਜੇਲ੍ਹ 'ਚ ਰਹਿਣ ਤੋਂ ਬਾਅਦ ਉਹਨਾਂ ਦੀਆਂ ਜ਼ਮਾਨਤਾਂ ਹੋਈਆਂ ਸੀ। ਫਿਰ ਇਹਨਾਂ ਵੱਲੋਂ ਆਪਸ 'ਚ ਫੈਸਲਾ ਕਰ ਲਿਆ ਗਿਆ ਸੀ, ਪਰੰਤੂ ਇਹ 6 ਮਹੀਨਿਆਂ ਦੇ ਵਿੱਚ ਇਹ ਤਿੰਨ ਤੋਂ ਚਾਰ ਵਾਰੀ ਇਹ ਪੱਥਰਬਾਜੀ ਹੁਣ ਤੱਕ ਹੋ ਚੁੱਕੀ ਹੈ। ਲਾਈਵ ਤਸਵੀਰਾਂ ਤੁਸੀਂ ਚਮਕੌਰ ਸਾਹਿਬ ਦੀਆਂ ਦੇਖ ਸਕਦੇ ਹੋ, ਜਿੱਥੇ ਇਹ ਹਰ ਹਫ਼ਤੇ 15 ਦਿਨ ਬਾਅਦ ਇਹਨਾਂ ਦੀ ਪੱਥਰਬਾਜੀ ਹੁੰਦੀ ਰਹਿੰਦੀ ਹੈ। ਡੇਲੀ ਨਿਊਜ਼ ਸ਼੍ਰੀ ਚਮਕੌਰ ਸਾਹਿਬ ਤੋਂ ਇਕਬਾਲ।